ਜੱਟਾ ਵੇ ਜੱਟਾ ਕਿਵੇਂ ਐ, ਕੀ ਕਰਦਾ ਕਲੱਬ 'ਚ? ਕਦੋਂ ਆਇਆ ਜੇਲ੍ਹ 'ਚੋਂ ਤੇ ਹੁਣ ਕਿਹੜੇ ਜੱਬ 'ਚ? ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਉੱਤੇ। ਕੀ ਹੈ ਤੇਰੇ ਦਿਲ ਵਿੱਚ ਤੇ ਕੀ ਹੈ ਤੇਰੇ ਡੱਬ ਵਿੱਚ? ਟੇਢਾ ਟੇਢਾ ਝਾਕ ਨਾ, ਮਾਈਂਡ ਕਰ ਅੱਖ ਨੂੰ, ਮਾਰ ਨਾ ਹੁਲਾਰੇ, ਕੰਟਰੋਲ ਕਰ ਲੱਕ ਨੂੰ। ਉਹ ਚੀਲਾਂ ਵਾਂਗੂ ਨੋਚਦਾ ਮੈਂ ਭਾਵੇਂ ਡੈੱਡ ਬੋਡੀਆਂ, ਪਰ ਜਿੰਦਾ ਜਿਸਮਾਂ ਦੀ ਭੁੱਖ ਨਹੀਂ ਓ ਇਸ ਜੱਟ ਨੂੰ। ਉਹ ਵੈਰ ਏ ਦਿਮਾਗ 'ਚ ਤੇ ਦਿਲੀ ਮੇਰੇ ਧੋਖਾ ਏ, ਬਚ ਜਾ ਤੂੰ ਬਚ ਜਾ, ਨੀ ਤੇਰੇ ਕੋਲ ਮੌਕਾ ਏ। ਕਿਉਂ ਪੈੜ ਨੱਪੇ ਕਾਲ ਦੀ, ਕੀ ਫਿਰਦੀ ਏ ਭਾਲਦੀ, ਨਿਰੀ ਪੂਰੀ ਮੌਤ ਉੱਤੋਂ ਗੇੜਾ ਤੇਰਾ ਚੌਥਾ ਏ। ਦੱਸ ਦੇ ਕੋਈ ਹੱਲ ਵੇ, ਵੱਸੋਂ ਬਾਹਰ ਗੱਲ ਵੇ, ਥੋੜ੍ਹਾ ਜਿਹਾ ਸਾਈਡ ਉੱਤੇ ਤੂੰ ਮੇਰੇ ਨਾਲ ਚੱਲ ਵੇ। ਰੰਨ ਇਹ ਸਾਂਭਣੀ ਕਿਸੇ ਦੇ ਵੀ ਵੱਸ ਨਾ, ਡੁੱਲੀ ਫਿਰਾਂ ਤੇਰੇ ਉੱਤੇ, ਤੂੰ ਪਾ ਦੇ ਮੈਨੂੰ ਠੱਲ ਵੇ। ਲਾਈਫ ਅੱਜ ਕੱਲ੍ਹ ਵੇ, ਭਰੋਸਾ ਕੀ ਹੈ ਇਸ ਦਾ, ਵੇਖ ਤੈਨੂੰ ਸਮਝ ਕੇ ਵਹਿਮ ਨੀ ਓ ਪਾਲੀਦਾ। ਉਹ ਕੱਦ ਕਾਠ ਦੇਖ ਕੇ ਮਾਲਵੇ ਦੇ ਜੱਟ ਦਾ ਵੇ, ਲੂੰ ਕੰਡਾ ਖੜ੍ਹਾ ਹੋਈ ਜਾਂਦਾ ਏ ਮਾਝੇ ਆਲੀ ਦਾ। ਉਹ ਨੇੜੇ ਨੇੜੇ ਲੱਗ ਨਾ, ਰਹਿ ਮੈਥੋਂ ਗੈਪ ਤੇ, ਭਾਲ ਲੈ ਮੈਂ ਲੱਭਣਾ ਨਹੀਂ Insta,Snap ਤੇ। ਬੰਦਾ ਇੱਕ ਮਾਰਨਾ ਅੱਜ ਤੇਰੇ ਸਾਹਮਣੇ, ਤੂੰ ਇੱਥੇ ਆਈ ਐ ਚੱਲ ਤੇ, ਤੇ ਅੱਜ ਐ ਟਰੈਪ ਤੇ। ਗਲੋਕ ਮੇਰੀ ਲਾਈਫ ਉੱਤੇ ਤੇ 30 ਦਾ ਕਲਿੱਪ ਐ, ਅੱਖ ਜਮਾ ਖੜ੍ਹੀ ਐ ਤੇ ਸ਼ੂਟਰ ਡਰਿਪ ਐ। ਭੁੱਲ ਕੇ ਮੈਂ ਟੱਪ ਜਾਊਂ, ਤੂੰ ਜੇਰਾ ਮੇਰਾ ਭੁੱਲ ਜਾਈਂ, ਬਾਹਰ ਬਿਨਾਂ ਨੰਬਰ ਉੱਤੋਂ ਖੜ੍ਹੀ ਮੇਰੀ ਵਿਪ ਐ ਤੇ ਵੈਰੀ ਮੇਰਾ ਰਿਪ ਐ। ਜੱਟਾ ਵੇ ਜੱਟਾ ਕਿਵੇਂ ਐ, ਕੀ ਕਰਦਾ ਕਲੱਬ 'ਚ? ਕਦੋਂ ਆਇਆ ਜੇਲ੍ਹ 'ਚੋਂ ਤੇ ਹੁਣ ਕਿਹੜੇ ਜੱਬ 'ਚ? ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਉੱਤੇ। ਕੀ ਹੈ ਤੇਰੇ ਦਿਲ ਵਿੱਚ ਤੇ ਕੀ ਹੈ ਤੇਰੇ ਡੱਬ ਵਿੱਚ? ਟੇਢਾ ਟੇਢਾ ਝਾਕ ਨਾ, ਮਾਈਂਡ ਕਰ ਅੱਖ ਨੂੰ, ਮਾਰ ਨਾ ਹੁਲਾਰੇ, ਕੰਟਰੋਲ ਕਰ ਲੱਕ ਨੂੰ। ਉਹ ਚੀਲਾਂ ਵਾਂਗੂ ਨੋਚਦਾ ਮੈਂ ਭਾਵੇਂ ਡੈੱਡ ਬੋਡੀਆਂ, ਪਰ ਜਿੰਦਾ ਜਿਸਮਾਂ ਦੀ ਭੁੱਖ ਨਹੀਂ ਓ ਇਸ ਜੱਟ ਨੂੰ। ਉਹ ਵੈਰ ਏ ਦਿਮਾਗ 'ਚ ਤੇ ਦਿਲੀ ਮੇਰੇ ਧੋਖਾ ਏ, ਬਚ ਜਾ ਤੂੰ ਬਚ ਜਾ, ਨੀ ਤੇਰੇ ਕੋਲ ਮੌਕਾ ਏ। ਕਿਉਂ ਪੈੜ ਨੱਪੇ ਕਾਲ ਦੀ, ਕੀ ਫਿਰਦੀ ਏ ਭਾਲਦੀ, ਨਿਰੀ ਪੂਰੀ ਮੌਤ ਉੱਤੋਂ ਗੇੜਾ ਤੇਰਾ ਚੌਥਾ ਏ। ਦੱਸ ਦੇ ਕੋਈ ਹੱਲ ਵੇ, ਵੱਸੋਂ ਬਾਹਰ ਗੱਲ ਵੇ, ਥੋੜ੍ਹਾ ਜਿਹਾ ਸਾਈਡ ਉੱਤੇ ਤੂੰ ਮੇਰੇ ਨਾਲ ਚੱਲ ਵੇ। ਰੰਨ ਇਹ ਸਾਂਭਣੀ ਕਿਸੇ ਦੇ ਵੀ ਵੱਸ ਨਾ, ਡੁੱਲੀ ਫਿਰਾਂ ਤੇਰੇ ਉੱਤੇ, ਤੂੰ ਪਾ ਦੇ ਮੈਨੂੰ ਠੱਲ ਵੇ। ਲਾਈਫ ਅੱਜ ਕੱਲ੍ਹ ਵੇ, ਭਰੋਸਾ ਕੀ ਹੈ ਇਸ ਦਾ, ਵੇਖ ਤੈਨੂੰ ਸਮਝ ਕੇ ਵਹਿਮ ਨੀ ਓ ਪਾਲੀਦਾ। ਉਹ ਕੱਦ ਕਾਠ ਦੇਖ ਕੇ ਮਾਲਵੇ ਦੇ ਜੱਟ ਦਾ ਵੇ, ਲੂੰ ਕੰਡਾ ਖੜ੍ਹਾ ਹੋਈ ਜਾਂਦਾ ਏ ਮਾਝੇ ਆਲੀ ਦਾ। ਉਹ ਨੇੜੇ ਨੇੜੇ ਲੱਗ ਨਾ, ਰਹਿ ਮੈਥੋਂ ਗੈਪ ਤੇ, ਭਾਲ ਲੈ ਮੈਂ ਲੱਭਣਾ ਨਹੀਂ Insta,Snap ਤੇ। ਬੰਦਾ ਇੱਕ ਮਾਰਨਾ ਅੱਜ ਤੇਰੇ ਸਾਹਮਣੇ, ਤੂੰ ਇੱਥੇ ਆਈ ਐ ਚੱਲ ਤੇ, ਤੇ ਅੱਜ ਐ ਟਰੈਪ ਤੇ। ਗਲੋਕ ਮੇਰੀ ਲਾਈਫ ਉੱਤੇ ਤੇ 30 ਦਾ ਕਲਿੱਪ ਐ, ਅੱਖ ਜਮਾ ਖੜ੍ਹੀ ਐ ਤੇ ਸ਼ੂਟਰ ਡਰਿਪ ਐ। ਭੁੱਲ ਕੇ ਮੈਂ ਟੱਪ ਜਾਊਂ, ਤੂੰ ਜੇਰਾ ਮੇਰਾ ਭੁੱਲ ਜਾਈਂ, ਬਾਹਰ ਬਿਨਾਂ ਨੰਬਰ ਉੱਤੋਂ ਖੜ੍ਹੀ ਮੇਰੀ ਵਿਪ ਐ ਤੇ ਵੈਰੀ ਮੇਰਾ ਰਿਪ ਐ। ਜੱਟਾ ਵੇ ਜੱਟਾ ਕਿਵੇਂ ਐ, ਕੀ ਕਰਦਾ ਕਲੱਬ 'ਚ? ਕਦੋਂ ਆਇਆ ਜੇਲ੍ਹ 'ਚੋਂ ਤੇ ਹੁਣ ਕਿਹੜੇ ਜੱਬ 'ਚ? ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਉੱਤੇ। ਕੀ ਹੈ ਤੇਰੇ ਦਿਲ ਵਿੱਚ ਤੇ ਕੀ ਹੈ ਤੇਰੇ ਡੱਬ ਵਿੱਚ?
ਟੇਢਾ ਟੇਢਾ ਝਾਕ ਨਾ, ਮਾਈਂਡ ਕਰ ਅੱਖ ਨੂੰ, ਮਾਰ ਨਾ ਹੁਲਾਰੇ, ਕੰਟਰੋਲ ਕਰ ਲੱਕ ਨੂੰ। ਉਹ ਚੀਲਾਂ ਵਾਂਗੂ ਨੋਚਦਾ ਮੈਂ ਭਾਵੇਂ ਡੈੱਡ ਬੋਡੀਆਂ, ਪਰ ਜਿੰਦਾ ਜਿਸਮਾਂ ਦੀ ਭੁੱਖ ਨਹੀਂ ਓ ਇਸ ਜੱਟ ਨੂੰ। ਉਹ ਵੈਰ ਏ ਦਿਮਾਗ 'ਚ ਤੇ ਦਿਲੀ ਮੇਰੇ ਧੋਖਾ ਏ, ਬਚ ਜਾ ਤੂੰ ਬਚ ਜਾ ਨੀ ਤੇਰੇ ਕੋਲ ਮੌਕਾ ਏ। ਕਿਉਂ ਪੈੜ ਨੱਪੇ ਕਾਲ ਦੀ, ਕੀ ਫਿਰਦੀ ਏ ਪਾਲਦੀ, ਨਿਰੀ ਪੂਰੀ ਮੌਤ ਉੱਤੋਂ ਗੇੜਾ ਤੇਰਾ ਚੌਥਾ ਏ। ਦੱਸ ਦੇ ਕੋਈ ਹੱਲ ਵੇ, ਵੱਸੋਂ ਬਾਹਰ ਗੱਲ ਵੇ, ਥੋੜ੍ਹਾ ਜਿਹਾ ਸਾਈਡ ਉੱਤੇ ਤੂੰ ਮੇਰੇ ਨਾਲ ਚੱਲ ਵੇ। ਰੰਨ ਇਹ ਸਾਂਭਣੀ ਕਿਸੇ ਦੇ ਵੀ ਵੱਸ ਨਾ, ਡੁੱਲੀ ਫਿਰਾਂ ਤੇਰੇ ਉੱਤੇ ਤੂੰ ਪਾ ਦੇ ਮੈਨੂੰ ਠੱਲ ਵੇ। ਲਾਈਫ ਅੱਜ ਕੱਲ੍ਹ ਵੇ, ਭਰੋਸਾ ਕੀ ਹੈ ਇਸ ਦਾ, ਵੇਖ ਤੈਨੂੰ ਸਮਝ ਕੇ ਵਹਿਮ ਨੀ ਉਹ ਪਾਲੀਦਾ। ਉਹ ਕੱਦ ਕਾਠ ਦੇਖ ਕੇ ਮਾਲਵੇ ਦੇ ਜੱਟ ਦਾ ਵੇ, ਲੂੰ ਕੰਡਾ ਖੜ੍ਹਾ ਹੋਈ ਜਾਂਦਾ ਏ ਮਾਝੇ ਆਲੀ ਦਾ। ਉਹ ਨੇੜੇ ਨੇੜੇ ਲੱਗ ਨਾ, ਰਹਿ ਮੈਥੋਂ ਗੈਪ ਤੇ, ਭਾਲ ਲੈ ਮੈਂ ਲੱਭਣਾ ਨਹੀਂ Insta Snap ਤੇ। ਬੰਦਾ ਇੱਕ ਮਾਰਨਾ ਅੱਜ ਤੇਰੇ ਸਾਹਮਣੇ, ਤੂੰ ਇੱਥੇ ਆਈ ਐ ਚੱਲ ਤੇ, ਤੇ ਅੱਜ ਐ ਟਰੈਪ ਤੇ। ਗਲੋਕ ਮੇਰੀ ਲਾਈਫ ਉੱਤੇ ਤੇ 30 ਦਾ ਕਲਿੱਪ ਐ, ਅੱਖ ਜਮਾ ਖੜੀ ਐ ਤੇ ਸ਼ੂਟਰ ਡਰਿਪ ਐ। ਭੁੱਲ ਕੇ ਮੈਂ ਟੱਪ ਜਾਊਂ, ਤੂੰ ਜੇਰਾ ਮੇਰਾ ਭੁੱਲ ਜਾਈਂ, ਬਾਹਰ ਬਿਨਾਂ ਨੰਬਰ ਉੱਤੋਂ ਖੜੀ ਮੇਰੀ ਵਿਪ ਐ ਤੇ ਵੈਰੀ ਮੇਰਾ ਰਿਪ ਐ।